ਮੇਰਾ ਨਾਮ ਸਰ HC Sukhdev Singh, ਜ਼ਿਲ੍ਹਾ ਟ੍ਰੈਫਿਕ ਫਿਰੋਜ਼ਪੁਰ। ਇਹ ਜਿਹੜਾ ਗੱਤਕੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇਹ ਮੈਨੂੰ ਸ਼ੌਂਕ ਹੈ ਜੀ ਖੇਡਣ ਦਾ। ਇਹ ਮੈਂ ਫਿਰੋਜ਼ਪੁਰ ਤੋਂ ਹੀ ਸਿੱਖਿਆ ਜੀ, ਆਪਣੇ ਮਲਕੀਤ ਸਿੰਘ ਲਾਹੌਰੀਏ, ਉਹਨਾਂ ਕੋਲੋਂ ਸਿੱਖਿਆ ਜੀ। ਤੇ ਅੱਗੇ ਵੀ ਕੋਈ ਸਿੱਖਣਾ ਚਾਹੇਗਾ ਤਾਂ ਮੈਂ ਉਹਨਾਂ ਨੂੰ ਜ਼ਰੂਰ ਸਿਖਾਵਾਂਗਾ, ਜੇ ਕੋਈ ਸਿੱਖਣਾ ਚਾਹੁੰਦਾ ਤਾਂ। ਇਹ ਮੈਨੂੰ ਸ਼ੌਂਕ ਹੀ ਹੈ ਜੀ ਖੇਡਣ ਦਾ।
ਹਾਂਜੀ ਸਰ, ਇੱਕ ਟਰੈਫਿਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਗਤਕਾ ਖੇਡ ਰਹੇ ਆ। ਇਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਬਿਲਕੁਲ ਜੀ, ਇਹ ਹੌਲਦਾਰ ਸੁਖਦੇਵ ਸਿੰਘ ਨੇ, ਜੋ ਮੇਰੇ ਸਟਾਫ ਦੇ ਵਿੱਚ ਹੀ ਜ਼ਿਲ੍ਹਾ ਟ੍ਰੈਫਿਕ ਵਿੱਚ ਡਿਊਟੀ ਨਿਭਾ ਰਹੇ ਆ। ਇਹ ਬੜਾ ਵਧੀਆ ਹੁਨਰ ਹੈ ਤੇ ਹਰੇਕ ਇਨਸਾਨ ਦੇ ਵਿੱਚ ਹੋਣਾ ਚਾਹੀਦਾ। ਗਤਕਾ ਇੱਕ ਮਾਰਸ਼ਲ ਆਰਟ ਆ। ਹਰੇਕ ਇਨਸਾਨ ਨੂੰ, ਹਰੇਕ ਆਦਮੀ ਨੂੰ, ਪੁਲਿਸਮੈਨ ਨੂੰ ਜਾਂ ਸਿਵਲ ਸਰਵਿਸ ਵਾਲੇ ਨੂੰ ਇਹ ਆਰਟ ਜਿਹੜਾ ਸਿੱਖਣਾ ਚਾਹੀਦਾ। ਕਿਸੇ ਸਮੇਂ ਕਿਸੇ ਵੀ ਜ਼ਰੂਰਤ ਦੇ ਵਿੱਚ ਇਹਦੀ ਜਿਹੜੀ ਹੈ ਲੋੜ ਪੈ ਸਕਦੀ ਹੈ। ਇਸ ਕਰਕੇ ਜਿਹੜੇ ਚੰਗੇ ਗੁਣ ਨੇ, ਹਰ ਇਨਸਾਨ ਨੂੰ ਸਿੱਖਣੇ ਚਾਹੀਦੇ ਆ ਔਰ ਸਿੱਖਦੇ ਰਹਿਣਾ ਚਾਹੀਦਾ।